ਹਾਂਜੀ ਅੰਕਲ ਜੀ, ਕੀ ਹਾਦਸਾ ਵਾਪਰਿਆ ਗਊਸ਼ਾਲਾ ਦੇ ਵਿੱਚ?
ਜਨਤਾ ਜਨਾਰਦਨ ਗਊਸ਼ਾਲਾ ਸਮੂਹ ਰੋਡ ਦੇ ਵਿੱਚ ਮੀਂਹ ਜ਼ਿਆਦਾ ਪੈਣ ਕਾਰਨ ਬਹੁਤ ਪੁਰਾਣੀ ਡਾਟਾਂ ਪਈਆਂ ਹੋਈਆਂ ਸੀਗੀਆਂ। ਘੱਟੋ ਘੱਟ ਇਹ ਸਤਾਸੀ 'ਚ ਗਊਸ਼ਾਲਾ ਬਣੀ ਹੋਈ ਹੈ, ਉਦੋਂ ਦੀਆਂ ਡਾਟਾਂ ਨਾਲੇ ਬਰਾਂਡਾ ਬਣਾਇਆ ਹੋਇਆ ਕੜਿਆਲ ਰੋਡ ਦੇ ਉੱਤੇ, ਅਤੇ ਹੁਣ ਉਹਦੇ 'ਚ ਪਾਣੀ ਪੈਣ ਕਰਕੇ ਤਿੰਨ ਚਾਰ ਡਾਟਾਂ ਡਿੱਗ ਪਈਆਂ। ਇੰਨਾ ਸ਼ੁਕਰ ਪਰਮਾਤਮਾ ਦਾ, ਗਊਆਂ ਦਾ ਕੋਈ ਨੁਕਸਾਨ ਨਹੀਂ ਹੋਇਆ। ਗਊਆਂ ਸਾਰੀਆਂ ਸੇਫ ਨੇ, ਸਾਰੀਆਂ ਬਚਤ ਹੈ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈ।
ਕਿੰਨੀਆਂ ਗਊਆਂ ਅੰਦਰ ਉੱਥੇ ਰੁਕਦੀਆਂ ਸੀ, ਕਿੰਨੀਆਂ ਗਊਆਂ ਰੱਖਿਆ ਜਾਂਦਾ ਸੀ?
ਉਹਦੇ ਵਿੱਚ ਦੋ ਢਾਈ ਸੌ ਗਊ ਦੇ ਕਰੀਬ ਉਸ ਬਰਾਂਡੇ ਦੇ ਵਿੱਚ ਆਉਂਦੀ ਸੀ ਰਾਤ ਨੂੰ।
ਕਿਸ ਤਰ੍ਹਾਂ ਪਤਾ ਕਿਵੇਂ ਲੱਗਿਆ ਜੀ ਤੁਹਾਨੂੰ ਵੀ ਇਹ ਹਾਦਸਾ?
ਗਿਆਰਾਂ ਵਜੇ ਜੀ।
ਜਦੋਂ ਮੀਂਹ ਪੈ ਰਿਹਾ ਸੀਗਾ, ਆਪਣੇ ਨੇ ਮੁੰਡਿਆਂ ਨੇ ਕਿਹਾ, ਉੱਪਰ ਚੜ੍ਹ ਕੇ ਦੇਖਿਆ ਵੀ ਮਤਲਬ ਡਾਟਾਂ ਦੇ ਉੱਤੇ ਪਾਣੀ ਖੜ੍ਹਾ ਹੈ, ਦਬੀਆਂ ਹੋਈਆਂ ਨੇ ਤੋਂ। ਤਾਂ ਅਸੀਂ ਆ ਕੇ ਦੇਖਿਆ ਜਦੋਂ, ਤਾਂ ਉਦੋਂ ਬਾਅਦ ਵੀ ਇਹ ਤਾਂ ਡਿੱਗਣਗੀਆਂ ਜ਼ਰੂਰ, ਅਤੇ ਬਸ ਉਹਦੇ ਨਾਲ ਦੀ ਨਾਲ ਉਹ ਇੱਕ ਦੋ ਇੱਟ ਡਿੱਗ ਪਈ, ਨਾਲ ਦੀ ਨਾਲ ਦੋ ਦੋ ਤਿੰਨ ਡਾਟਾਂ ਡਿੱਗ ਪਈਆਂ ਸੀਗੀਆਂ।
ਗਊਆਂ ਅੰਦਰ ਸੀ ਜੀ ਉਸ ਸਮੇਂ?
ਉਸ ਟਾਈਮ ਗਊ ਅੰਦਰ ਸੀਆਂ, ਪਰ ਗਊ ਕਿਸੇ ਦੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਪਰਮਾ
ਗਊਆਂ ਕਿਸ ਤਰ੍ਹਾਂ ਕੱਢੀਆਂ ਤੁਸੀਂ ਆਪ ਜਾਂ ਗਊਆਂ ਆਪੇ ਨਿਕਲ ਗਈਆਂ ਜੀ ਬਾਹਰ?
ਆਪਦੇ ਆਪੇ ਗਊਆਂ ਜਦੋਂ ਇੱਟ ਡਿੱਗ ਪਈ, ਖੜਕਾ ਹੋ ਗਿਆ, ਇੱਕ ਇੱਟ ਡਿੱਗ ਪਈ, ਉਹਦੇ ਨਾਲ ਗਊਆਂ ਸਾਰੀਆਂ ਨਿਕਲ ਕੇ ਬਾਹਰ ਆ ਗਈਆਂ, ਸਾਰੀਆਂ ਨਿਕਲ ਗਈਆਂ।
ਕੋਈ ਹੋਰ ਤਾਂ ਨਹੀਂ ਕਿਸੇ ਤਰ੍ਹਾਂ ਦਾ ਨੁਕਸਾਨ ਕੋਈ ਹੋਇਆ?
ਨਾ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਨੁਕਸਾਨ ਨਹੀਂ ਹੈ।
ਕੋਈ ਸ਼ਰਧਾਲੂਆਂ ਨੂੰ, ਕੋਈ ਸੇਵਾਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਗਊ ਗਊ ਧਨ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਚਲੋ ਉਹ ਤਾਂ ਇਹੀ ਹੈ ਜੀ ਵੀ ਆਪਾਂ ਨੂੰ ਇਹਦਾ ਸ਼ੈੱਡ ਬਣਾਵਾਂਗੇ ਸਾਰਾ, ਜਿੰਨਾ ਦਾ ਸਾਰਾ ਢਾਹ ਕੇ, ਜਿਹਦੀ ਕੋਈ ਸ਼ਰਧਾ ਹੈ, ਜਿਸ ਤਰ੍ਹਾਂ ਦੀ ਕੋਈ ਸ਼ਰਧਾ ਹੈ, ਉਹਦੇ ਵਿੱਚ ਕੋਈ ਹਿੱਸਾ ਪਾਉਣਾ ਚਾਹੁੰਦਾ ਹੋਵੇ ਤਾਂ ਆਪਦਾ ਹਿੱਸਾ ਪਾ ਸਕਦਾ।
ਸੁਨੀਲ ਜੀ, ਕਿਵੇਂ ਦੇਖਦੇ ਹੋ ਅੱਜ ਗਊਸ਼ਾਲਾ ਦੇ ਵਿੱਚ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਰਹਿ ਗਿਆ?
ਸੰਜੀਵ ਜੀ, ਸਭ ਤੋਂ ਪਹਿਲਾਂ ਤਾਂ ਜੈ ਜੈ ਗਊ ਮਾਤਾ ਦੀ। ਤੁਹਾਨੂੰ ਪਤਾ ਹੀ ਹੈ ਸੰਜੀਵ ਜੀ, ਦਿੜਬੇ ਦੇ ਵਿੱਚ ਜਨਤਾ ਜਨਾਰਦਨ ਗਊਸ਼ਾਲਾ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ। ਇਹ ਉੱਨੀ ਸੌ ਸਤਾਸੀ ਦੇ ਵਿੱਚ ਗਊਸ਼ਾਲਾ ਬਣਾਈ ਗਈ ਸੀ। ਉਸ ਟਾਈਮ ਹੀ ਗਊ ਭਗਤਾਂ ਦੇ ਵੱਲੋਂ ਇੱਥੇ ਡਾਟਾ ਪਾ ਕੇ ਗਊਸ਼ਾਲਾ ਬਣਾਈ ਗਈ ਸੀ, ਜਿਹੜੀ ਕਿ ਬਹੁਤ ਜ਼ਿਆਦਾ ਹੁਣ ਸਥਿਤੀ ਉਹਦੀ ਖਰਾਬ ਹੋ ਗਈ ਸੀ। ਲਗਾਤਾਰ ਤਿੰਨ ਚਾਰ ਦਿਨਾਂ ਤੋਂ ਬਾਰਿਸ਼ ਹੋਣ ਕਾਰਨ ਇੱਥੇ ਪਾਣੀ ਭਰ ਗਿਆ ਸੀ। ਪਾਣੀ ਭਰਨ ਕਾਰਨ ਇਹ ਡਾਟਾਂ ਦੇ ਵਿੱਚ ਥੋੜ੍ਹੀ ਚੋਣ ਲੱਗ ਗਈਆਂ ਸੀ। ਉਸ ਤੋਂ ਬਾਅਦ ਸਾਨੂੰ ਸੇਵਾਦਾਰਾਂ ਵੱਲੋਂ ਜਿਹੜੇ ਉਰੇ ਰਹਿੰਦੇ ਨੇ, ਉਹਨਾਂ ਨੂੰ ਦੱਸਿਆ ਗਿਆ ਵੀ ਐਂ ਕਰਕੇ ਵੀ ਉਹਦੇ ਉੱਪਰ ਮੀਂਹ ਦਾ ਪਾਣੀ ਆ ਰਿਹਾ ਸੀ। ਜਦੋਂ ਆ ਕੇ ਦੇਖਿਆ ਤਾਂ ਉਸ ਸਮੇਂ ਉਸ ਟਾਈਮ ਗਊਆਂ ਵੀ ਖੜ੍ਹੀਆਂ ਸੀਆਂ ਕੁਛ। ਤਾਂ ਜਦੋਂ ਬਾਰਿਸ਼ ਆ ਰਹੀ ਸੀ ਤਾਂ ਇੱਕ ਦੋ ਇੱਟਾਂ ਜਦੋਂ ਉੱਪਰੋਂ ਗਿਰਨੀਆਂ ਸ਼ੁਰੂ ਹੋਈਆਂ ਤਾਂ ਗਊ ਸਾਰੀਆਂ ਗਊਆਂ ਤਕਰੀਬਨ ਬਾਹਰ ਆ ਗਈਆਂ। ਉਸ ਤੋਂ ਬਾਅਦ ਇੱਕ ਦੋ ਡਾਟਾਂ ਗਿਰ ਗਈਆਂ, ਪਰ ਕਿਸੇ ਵੀ ਗਊ ਮਾਤਾ ਦੇ ਕੋਈ ਵੀ ਸੱਟ ਨਹੀਂ ਲੱਗੀ। ਇਹ ਬਹੁਤ ਵੱਡੀ ਬੱਚਤ ਰਹਿ ਗਈ ਗਊ ਮਾਤਾ ਦੀ ਜੀ।
ਕੀ ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਹਾਂ ਸੰਜੀਵ ਜੀ, ਜੇ ਮਤਲਬ ਕਈ ਵਾਰ ਰਾਤ ਹੁੰਦੀ ਜਾਂ ਬਾਰਿਸ਼ ਜ਼ਿਆਦਾ ਹੋ ਜਾਂਦੀ, ਇੱਕਦਮ ਗਿਰ ਜਾਂਦੀ ਡਾਟ, ਤਾਂ ਨੁਕਸਾਨ ਵੀ ਹੋ ਸਕਦਾ ਸੀ। ਉਸ ਟਾਈਮ ਦੋ ਸੌ ਦੇ ਲਗਭਗ ਗਊ ਸੀਗੀ, ਛੋਟੇ ਬੱਛੜੇ ਵੀ ਸੀ ਉਹਦੇ ਵਿੱਚ।
ਕੀ ਹੁਣ ਕਹਿਣਾ ਚਾਹੁੰਦੇ ਹੋ ਸਮਾਜ ਸੇਵੀ ਲੋਕਾਂ ਨੂੰ ਜਾਂ ਜਿਹੜੇ ਗਊ ਧਨ ਨੂੰ ਪਿਆਰ ਕਰਦੇ ਨੇ ਕੋਈ ਉਹਨਾਂ ਨੂੰ?
ਸੰਜੀਵ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਗਊ ਭਗਤਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਇਸ ਜਿਹੜੇ ਡਾਟਾ ਨੇ ਇਹਦੀ ਜਗ੍ਹਾ 'ਤੇ ਅਸੀਂ ਸ਼ੈੱਡ ਪਾਉਣ ਦੀ ਪ੍ਰਪੋਜ਼ਲ ਬਣਾਈ ਹੈ, ਵੀ ਜਿਹੜੀ ਅਸੀਂ ਬਹੁਤ ਜਲਦੀ ਇਹਦੇ ਜਿਹੜਾ ਵੀ ਸਿਸਟਮ ਬਣੂਗਾ, ਸਾਰੇ ਲੋਕਾਂ ਨਾਲ ਮਿਹਨਤ ਮਿਲ ਕੇ ਮੀਟਿੰਗ ਕਰਕੇ ਸਾਹਿਬ ਤੋਂ ਸਹਿਯੋਗ ਲੈ ਕੇ ਜੋ ਵੀ ਬੰਦਾ ਕੋਈ ਸੀਮਿੰਟ, ਰੇਤਾ, ਸਰੀਆ ਕੋਈ ਵੀ ਚੀਜ਼ ਦਾਨ ਕਰਨਾ ਚਾਹੁੰਦਾ ਗਊਸ਼ਾਲਾ ਦੇ ਵਿੱਚ, ਪ੍ਰਧਾਨ ਜੀ ਤਰਸੇਮ ਜੀਆਂ ਨਾਲ ਜਾਂ ਕਮੇਟੀ ਨਾਲ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦਾ।